ਈ ਦੀਵਾਨ ਸੁਸਾਇਟੀ ਵੱਲੋਂ ਚਲਾਏ ਜਾ ਰਹੇ ਇਹਨਾਂ ਗੁਰਮਤਿ ਸਮਾਗਮਾਂ ਵਿੱਚ ਹਾਜ਼ਰ ਅੱਜ ਦੇ ਦੀਵਾਨ ਵਿੱਚ ਗੁਰੂ ਪਿਆਰੀਆਂ ਸੰਗਤਾਂ ਨੂੰ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੇਰੇ ਮਨ 'ਚ ਅਕਸਰ ਇਹ ਵਿਚਾਰ ਆਉਂਦਾ ਰਹਿੰਦਾ ਸੀ ਕਿ ਬਹੁਤ ਸਾਰੀ ਐਸੇ ਕਨਸੈਪਟ ਨੇ ਗੁਰੂ ਗ੍ਰੰਥ ਸਾਹਿਬ ਵਿੱਚ ਜਿਨ੍ਹਾਂ ਤੇ ਵਿਚਾਰ ਕਰਨੀ ਬੜੀ ਜ਼ਰੂਰੀ ਹੈ। ਤੋ ਅੱਜ ਦਾ ਆਪਾਂ ਜਿਹੜਾ ਵਿਸ਼ਾ ਚੁਣਿਆ ਉਹ ਹੈ ਗੁਰਬਾਣੀ ਵਿੱਚ ਆਰਤੀ ਦਾ ਸੰਕਲਪ, the concept of arti in Guru Granth Sahib. ਉਸ ਪੱਖ ਤੇ ਆਪਾਂ ਕੁਝ ਵਿਚਾਰ ਵਟਾਂਦਰਾ ਸਾਂਝਾ ਕਰਾਂਗੇ। ਇਸ ਦੇ ਨਾਲ ਹੀ ਵਿਸ਼ੇਸ਼ ਤੌਰ ਤੇ ਇੱਕ ਹੋਰ ਬੜਾ ਮਹੱਤਵਪੂਰਨ ਜੋ ਵਿਸ਼ਾ ਹੈ, ਜੋ ਗੱਲ ਹੈ, ਉਹ ਹੈ ਕਿ ਜਿੰਨੀ ਵੀ ਗੁਰਬਾਣੀ ਗਾਈ, ਪੜ੍ਹੀ, ਸੁਣੀ ਅਤੇ ਸੁਣਾਈ ਜਾ ਰਹੀ ਹੈ, ਉਸ ਦੇ ਉਚਾਰਨ ਵਿੱਚ ਗੁਰਬਾਣੀ ਦੇ ਵਿਆਕਰਨਿਕ ਪੱਖ ਤੋਂ ਬਹੁਤ ਸਾਰੀਆਂ ਬਹੁਤ ਵਾਰੀ ਤਰੁੱਟੀਆਂ ਨਜ਼ਰ ਆਉਂਦੀਆਂ ਨੇ। ਗੁਰਬਾਣੀ ਦੇ ਉਚਾਰਨ ਵਿੱਚ ਫਰਕ ਅਤੇ ਸਹੀ ਜਗ੍ਹਾ ਵਿਸਰਾਮ ਨਾ ਹੋਣਾ, ਜਿਸ ਕਾਰਨ ਬਹੁਤ ਵਾਰੀ ਇਸ ਦੇ ਅਰਥ ਸਪਸ਼ਟ ਨਹੀਂ ਹੁੰਦੇ ਅਤੇ ਕਈ ਵਾਰੀ ਇਹਦੇ ਅਰਥਾਂ ਦਾ ਅਨਰਥ ਵੀ ਹੋ ਜਾਂਦਾ ਹੈ। ਅਜਿਹਾ ਜਾਂ ਤਾਂ ਜਾਣਬੁੱਝ ਕੇ ਜਾਂ ਕਿਸੇ ਦਬਾਅ ਹੇਠ ਜਾਂ ਫਿਰ ਅਗਿਆਨਤਾ ਵਸ ਐਸਾ ਹੋ ਰਿਹਾ ਹੈ। ਤੋ ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਬੜੀ ਮਿਹਨਤ ਅਤੇ ਖੋਜ ਕਰਕੇ ਜੋ ਗੁਰੂ ਗ੍ਰੰਥ ਸਾਹਿਬ ਦਾ ਟੀਕਾ ਸਾਨੂੰ ਦਿੱਤਾ ਹੈ, ਜਿਹੜੀਆਂ ਦਸ ਜਿਲਦਾਂ ਦੇ ਵਿੱਚ ਆਪਾਂ ਤਕਰੀਬਨ ਸਾਰੇ ਹੀ ਗੁਰੂ ਪਿਆਰਿਆਂ ਦੇ ਘਰਾਂ ਵਿੱਚ ਉਹ ਹੈ ਤੇ ਉਹਦੇ ਤੋਂ ਆਪਾਂ ਗੁਰਬਾਣੀ ਦੀ ਸੇਧ ਲੈਂਦੇ ਹਾਂ। ਤੋ ਉਹ ਉਹਨਾਂ ਨੇ ਬੜੀ ਮਿਹਨਤ ਕਰਕੇ, ਖੋਜ ਕਰਕੇ ਉਹ ਤਿਆਰ ਕੀਤਾ ਤੇ ਬਹੁਤ ਸਾਰੇ ਮਿਸ਼ਨਰੀ ਕਾਲਜ ਵਾਲਿਆਂ ਨੇ ਅਤੇ ਕਾਫੀ ਹੱਦ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਉਸ ਨੂੰ ਪ੍ਰਮਾਣਿਕ ਮੰਨਿਆ ਹੈ, ਜੋ ਕਿ ਗੁਰਬਾਣੀ ਵਿਆਕਰਨ ਅਤੇ ਗੁਰਬਾਣੀ ਦਾ ਸ਼ੁੱਧ ਉਚਾਰਨ ਅਤੇ ਗੁਰਬਾਣੀ ਦੇ ਅਰਥਾਂ ਨੂੰ ਸਮਝਣ ਵਿੱਚ ਬੇਹੱਦ ਸਹਾਇਕ ਹੈ। ਸੋ ਜਦੋਂ ਅਸੀਂ ਇਹ ਵੀ ਆਖਦੇ ਹਾਂ ਕਿ ਹਰ ਸਿੱਖ ਨੂੰ ਆਪਣਾ ਸਹਿਜ ਪਾਠ ਆਪ ਕਰਨਾ ਚਾਹੀਦਾ ਹੈ ਤੇ ਸਮਝ ਕੇ ਕਰਨਾ ਚਾਹੀਦਾ ਹੈ, ਤਾਂ ਇਹ ਵੀ ਜ਼ਰੂਰੀ ਹੈ ਕਿ ਐਸੇ ਸ਼ਬਦਾਂ ਦੇ ਅਰਥ, ਔਖੀਆਂ ਪੰਕਤੀਆਂ ਅਤੇ ਔਖੀਆਂ ਉਦਾਹਰਨਾਂ ਨੂੰ ਸਮਝਣ ਵਾਸਤੇ ਸਾਨੂੰ ਅਜਿਹਾ ਟੀਕਾ ਜੋ ਹੈ ਉਹ ਆਪਣੇ ਕੋਲ ਸਹਿਜ ਪਾਠ ਕਰਨ ਵੇਲੇ ਵੀ ਰੱਖਣਾ ਚਾਹੀਦਾ। ਅੱਜ ਕੱਲ੍ਹ ਮੋਬਾਈਲ ਦੇ ਵਿੱਚ ਵੀ ਐਸੀਆਂ ਐਪਸ ਹੈਗੀਆਂ ਨੇ ਜਿਨ੍ਹਾਂ ਦੇ ਵਿੱਚ ਗੁਰਬਾਣੀ ਦੇ ਅਰਥ ਜਿਹੜੇ ਨੇ ਔਖੇ ਸ਼ਬਦਾਂ ਦੇ ਉਹ ਵੀ ਮਿਲ ਜਾਂਦੇ ਨੇ ਤੇ ਜਦੋਂ ਅਸੀਂ ਸਹਿਜ ਪਾਠ ਕਰਦੇ ਹਾਂ ਤੇ ਉਹਦੇ ਤੋਂ ਵੀ ਆਪਾਂ ਹੈਲਪ ਲੈ ਸਕਦੇ ਹਾਂ। ਤੋ ਜਦੋਂ ਅਸੀਂ ਇਹ ਸਾਰਾ ਕੁਝ ਕਰਦੇ ਹਾਂ ਤਾਂ ਉਹਦਾ ਇਹ ਜ਼ਰੂਰੀ ਹੋ ਜਾਂਦਾ ਹੈ ਕਿ ਉਹਦੇ ਜਿਹੜੇ ਅਰਥ ਨੇ ਉਹ ਸਾਨੂੰ ਜ਼ਰੂਰ ਸਮਝ ਆਉਣ, ਕਿਉਂਕਿ ਗੁਰਬਾਣੀ ਨੂੰ ਪੜ੍ਹਨਾ ਇਹ ਸਿਰਫ ਇਹ ਤੇ ਪਹਿਲੀ ਸਟੇਜ ਹੈ, ਉਸ ਤੋਂ ਅਗਲੀ ਸਟੇਜ ਹੈ ਉਹਨੂੰ ਵਿਚਾਰਨਾ, ਫਿਰ ਉਸ ਤੇ ਅਮਲ ਕਰਨਾ, ਉਸ ਦੇ ਅਨੁਸਾਰ ਜੀਵਨ ਨੂੰ ਢਾਲਣਾ। ਇਹ ਵੱਖ-ਵੱਖ ਸਟੇਜਿਸ ਨੇ। ਤੋ ਅੱਜ ਦਾ ਜੋ ਆਪਣਾ ਵਿਸ਼ਾ ਹੈ ਉਹ ਹੈ ਗੁਰਬਾਣੀ ਵਿੱਚ arti. ਤੋ ਇਹਦਾ ਆਪਾਂ ਗੱਲ ਕਰਦੇ ਹਾਂ ਕਿ arti ਜਿਹੜੀ ਹੈ ਇਹ ਇੱਕ ਕਾਵਿ ਰੂਪ ਹੈ, ਕਿਉਂਕਿ ਮੈਨੂੰ ਪੋਇਟ ਹੋਣ ਕਰਕੇ ਇਸ ਬਾਰੇ ਥੋੜੀ ਜਾਣਕਾਰੀ ਵੀ ਹੈ। ਤੇ ਗੁਰੂ ਨਾਨਕ ਸਾਹਿਬ ਤਾਂ ਬਹੁਤ ਮਹਾਨ ਸ਼ਾਇਰ ਸਨ। ਉਹਨਾਂ ਨੇ ਆਪਣੇ ਆਪ ਨੂੰ ਕਿਹਾ, ਨਾਨਕ ਸ਼ਾਇਰ ਏਵ ਕਹਿਤ ਹੈ ਸੱਚੇ ਪਰਵਰਦਗਾਰਾ। ਜਦੋਂ ਮੈਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਬੜੇ ਧਿਆਨ ਨਾਲ ਪੜ੍ਹਦਾ ਤੇ ਮੈਨੂੰ ਇਹ ਗੱਲ ਸਪਸ਼ਟ ਹੁੰਦੀ ਹੈ ਕਿ ਗੁਰੂ ਨਾਨਕ ਸਾਹਿਬ ਨੇ ਉਹਦੇ ਵਿੱਚ ਜੋ ਕਾਵਿਕ ਪੱਖ ਸਨ ਨਾ ਗੁਰਬਾਣੀ ਦੇ, ਹੋਰ ਜੋ ਵੀ ਪ੍ਰਚਲਿਤ ਸੀ ਉਹਨਾਂ ਨੂੰ ਵੀ ਲਿਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਔਰ ਬੜੀ ਬਾਖੂਬੀ ਉਹਨਾਂ ਨੂੰ ਉਹਨਾਂ ਨੇ ਕਾਵਿਕ ਪੱਖ ਨੂੰ ਬਿਆਨ ਕੀਤਾ ਹੈ। ਤੋ ਕਾਵਿ ਰੂਪ ਬਾਰੇ arti ਕਰਨ ਦਾ ਪ੍ਰਚਲਿਤ ਪਰੰਪਰਾ ਬਾਰੇ ਅਤੇ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ arti ਦੇ ਸ਼ਬਦਾਂ ਬਾਰੇ ਵਿਚਾਰ ਡਿਸਕਸ ਕਰਾਂਗੇ। ਉਥੇ ਨਾਲ ਹੀ ਇਸ ਦੀ ਇਸ ਦੇ ਸ਼ਬਦ ਦੇ ਸ਼ੁੱਧ ਉਚਾਰਨ, ਸਹੀ ਜਗ੍ਹਾ ਤੇ ਵਿਸਰਾਮ ਅਤੇ ਇਸ ਦੇ ਅਰਥਾਂ ਬਾਰੇ ਵੀ ਆਪਾਂ ਜਾਣਕਾਰੀ ਸਾਂਝੀ ਕਰਾਂਗੇ। ਤੋ arti ਮੱਧਕਾਲ ਦੇ ਪੰਜਾਬੀ ਸਾਹਿਤ ਦਾ ਇੱਕ ਕਾਵਿ ਰੂਪ ਹੈ, ਇਹ ਗੱਲ ਸਮਝਣ ਵਾਲੀ ਹੈ। arti ਮੱਧਕਾਲ ਦੇ ਪੰਜਾਬੀ ਸਾਹਿਤ ਦਾ ਇੱਕ ਕਾਵਿ ਰੂਪ ਹੈ। ਪਾਰੰਪਰਿਕ ਤੌਰ ਤੇ arti ਦਾ ਸੰਬੰਧ ਧਾਰਮਿਕ ਉਪਾਸਨਾ ਨਾਲ ਜੁੜਿਆ ਹੋਇਆ ਹੈ। ਮੱਧਕਾਲ ਦੇ ਕਵੀਆਂ ਨੇ ਇਸ ਨੂੰ ਆਪਣੇ ਕਾਵਿਕ ਪ੍ਰਗਟਾਵੇ ਦਾ ਮਾਧਿਅਮ ਵੀ ਬਣਾਇਆ ਸੀ, ਜਿਸ ਦੇ ਸਿੱਟੇ ਵਜੋਂ ਅੱਜ ਇੱਕ ਅਜਿਹੀ ਗੀਤਾਤਮਿਕ ਰਚਨਾ ਬਾਰੇ ਬਣ ਕੇ ਇਹ ਸਾਹਮਣੇ ਆਉਂਦੀ ਹੈ, ਜਿਸ ਦਾ ਸੰਬੰਧ ਕਿਸੇ ਪੂਜਨੀਕ ਹਸਤੀ ਜਾਂ ਦੇਵ ਮੂਰਤੀ ਨਾਲ ਹੁੰਦਾ ਹੈ। ਤੋ ਉਸ ਵੇਲੇ ਸਮਾਜ ਵਿੱਚ ਜਦੋਂ ਦਾ ਇਹ ਇਹ ਪ੍ਰਚਲਨ ਸ਼ੁਰੂ ਹੋਇਆ, ਉਸ ਵੇਲੇ ਸਮਾਜ ਵਿੱਚ ਕਵਿਤਾ ਨੂੰ ਬਹੁਤ ਅਹਿਮੀਅਤ ਦਿੱਤੀ ਜਾਂਦੀ ਸੀ। ਸਾਰੇ ਕਿੱਸੇ, ਧਾਰਮਿਕ, ਸਮਾਜਿਕ, ਅਧਿਆਤਮਕ ਅਤੇ ਇਤਿਹਾਸਕ ਗ੍ਰੰਥ ਸਾਰੇ ਕਵਿਤਾ ਰੂਪ ਵਿੱਚ ਹਨ। ਆਪਾਂ ਦੇਖਦੇ ਹਾਂ ਕਵਿਤਾ ਵਿੱਚ ਕਹੀ ਹੋਈ ਕਿਸੇ ਵੀ ਗੱਲ ਦਾ ਪ੍ਰਭਾਵ ਸਭ ਤੋਂ ਜ਼ਿਆਦਾ ਅਤੇ ਬਹੁਤ ਜਲਦੀ ਕਬੂਲਿਆ ਜਾਂਦਾ। ਤੋ ਇਸੇ ਕਰਕੇ ਗੁਰੂ ਗ੍ਰੰਥ ਸਾਹਿਬ ਦੀ ਸਾਰੀ ਬਾਣੀ ਕਵਿਤਾ ਰੂਪ ਵਿੱਚ ਹੈ। ਉਸ ਸਮੇਂ ਸਮਾਜ ਵਿੱਚ ਪ੍ਰਚਲਿਤ ਵੱਖ-ਵੱਖ ਕਾਵਿ ਰੂਪਾਂ ਵਿੱਚੋਂ ਬਹੁਤ ਸਾਰੇ ਕਾਵਿ ਰੂਪ ਗੁਰੂ ਗ੍ਰੰਥ ਸਾਹਿਬ ਵਿੱਚ ਵਰਤੇ ਗਏ ਹਨ। ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਬਾਰਾਂ ਮਾਹਾਂ, ਬਾਰਾਂ ਮਾਹਾਂ ਵੀ ਇੱਕ ਕਾਵਿ ਰੂਪ ਹੈ, ਉਸ ਵੇਲੇ ਪ੍ਰਚਲਿਤ ਸੀ, ਜਿਹਨੂੰ ਗੁਰੂ ਨਾਨਕ ਸਾਹਿਬ ਨੇ ਔਰ ਗੁਰੂ ਅਰਜਨ ਦੇਵ ਜੀ ਨੇ ਬਾਣੀ ਵਿੱਚ ਵਰਤਿਆ। ਇਸੇ ਤਰ੍ਹਾਂ ਇਹ ਮਹੀਨਿਆਂ ਨੂੰ ਆਧਾਰ ਬਣਾ ਕੇ ਇਹ ਕਾਵਿ ਰੂਪ ਬਣਦਾ ਸੀ।
ਤੋ ਇਸੇ ਤਰ੍ਹਾਂ ਹੀ ਸੱਤ ਵਾਰ, ਸੱਤਾਂ ਵਾਰਾਂ ਨੂੰ ਆਧਾਰ ਬਣਾ ਕੇ ਕਵਿਤਾ ਬਣਾਉਣੀ। ਫਿਰ ਚਾਰ ਪਹਿਰ, ਜਿਸ ਤਰ੍ਹਾਂ ਆਪਾਂ ਪੜ੍ਹਦੇ ਹਾਂ, ਪਹਿਲੇ ਪਹਿਰੇ ਰੈਣ ਕੇ ਵਣਜਾਰਿਆਂ ਮਿੱਤਰਾ, ਹੁਕਮ ਪਿਆ ਗਰਭਾਸ। ਤੋ ਇਹ ਫਿਰ ਪੈਂਤੀ ਅੱਖਰੀ, ਬਾਵਨ ਅੱਖਰੀ, ਅੱਖਰਾਂ ਨੂੰ ਆਧਾਰ ਬਣਾ ਕੇ ਕਵਿਤਾ ਨੂੰ ਰਚਨਾ। ਸੋ ਇਸ ਤਰ੍ਹਾਂ ਦੇ ਕਾਵਿ ਰੂਪ ਉਸ ਵੇਲੇ ਬਹੁਤ ਪ੍ਰਚਲਿਤ ਸਨ। ਤੋ ਗੁਰੂ ਸਾਹਿਬਾਨ ਨੇ ਵੀ ਉਹਨਾਂ ਕਾਵਿ ਰੂਪਾਂ ਨੂੰ ਵਰਤਿਆ ਤਾਂ ਕਿ ਲੋਕਾਂ ਤੱਕ ਆਪਣੀ ਜਿਹੜੀ ਗੱਲ ਹੈ ਉਸ ਨੂੰ ਸੌਖੇ ਤਰੀਕੇ ਨਾਲ ਪਹੁੰਚਾਇਆ ਜਾ ਸਕੇ। ਤੋ ਫਿਰ ਇਸੇ ਤਰ੍ਹਾਂ ਘੋੜੀਆਂ, ਹਲਾਣੀਆਂ, ਇਹ ਵੀ ਛੰਦ ਵਰਤੇ ਗਏ ਨੇ ਜੋ ਕਿ ਕਾਵਿ ਰੂਪ ਉਸ ਵੇਲੇ ਪ੍ਰਚਲਿਤ ਸੀ। ਇਸੇ ਤਰ੍ਹਾਂ arti ਵੀ ਉਸ ਸਮੇਂ ਦਾ ਇੱਕ ਕਾਵਿ ਰੂਪ ਹੈ ਜੋ ਕਿ ਕਿਸੇ ਮਹਾਪੁਰਸ਼ ਅਥਵਾ ਵਿਅਕਤੀ ਵਿਸ਼ੇਸ਼ ਦੇ ਸਤਿਕਾਰ ਵਿੱਚ ਰਚੀ ਹੋਈ ਕਵਿਤਾ ਜਾਂ ਗੀਤ, ਜਿਸ ਨੂੰ ਉਸ ਦੀ ਪੂਜਾ ਉਪਾਸਨਾ ਵਿੱਚ ਗਾਇਆ ਜਾਂਦਾ ਸੀ। ਇਸ ਤਰ੍ਹਾਂ ਇਹ ਕਾਵਿ ਰੂਪ ਜਿਹੜਾ ਹੈ arti ਦਾ, ਇਹ ਕਿਸੇ ਧਾਰਮਿਕ ਵਿਅਕਤੀ ਦੀ ਉਪਾਸਨਾ ਲਈ ਇਹ ਵਰਤਿਆ ਜਾਂਦਾ ਸੀ। ਤੋ arti ਸ਼ਬਦ ਦੀ ਉਤਪਤੀ ਬਾਰੇ ਵਿਦਵਾਨਾਂ ਦੇ ਦੋ ਮਤ ਹਨ। ਇੱਕ ਮਤ ਅਨੁਸਾਰ ਇਹ ਸੰਸਕ੍ਰਿਤ ਦੇ ਆਰਾ ਆਰਾਤਰਿਕ ਸ਼ਬਦ ਤੋਂ ਬਣਿਆ ਹੈ। ਆਰਾਤਰਿਕ ਤੋਂ ਇਹ arti ਸ਼ਬਦ ਬਣਿਆ, ਅਰਥਾਤ ਉਸ ਉਹ ਜਦੋਂ ਤੋਂ ਜਦੋਂ ਉਹ ਜੋਤ ਜੋ ਰਾਤ ਤੋਂ ਬਿਨਾਂ ਵੀ ਜਗਾਈ ਜਾਂਦੀ ਹੈ ਉਸ ਨੂੰ ਅਰਾਤਰਿਕ ਕਹਿੰਦੇ ਨੇ। ਤੇ ਇਸ ਕਿਉਂਕਿ ਇਹ arti ਜਿਹੜੀ ਹੈ ਇਹ ਕੇਵਲ ਰਾਤ ਨੂੰ ਨਹੀਂ, ਹੋਰ ਵੀ ਕਈ ਸਮਿਆਂ ਤੇ ਕੀਤੀ ਜਾਂਦੀ ਸੀ, ਇਸ ਕਰਕੇ ਇਹਦਾ ਜਿਹੜਾ ਨਾਂ ਸੀ ਅਰਾਤਰਿਕ ਤੋਂ ਇਹ arti ਬਣਿਆ। ਤੋ ਇਸ ਲਈ ਉਸ ਵਿੱਚ ਬਾਲੀਆਂ ਜਾਣ ਵਾਲੀਆਂ ਜੋਤਾਂ ਦਾ ਮਨੋਰਥ ਰਾਤ ਦਾ ਹਨੇਰਾ ਦੂਰ ਕਰਨਾ ਨਹੀਂ ਸੀ, ਸਗੋਂ ਇਸ਼ਟ ਦੇਵ ਦੀ ਆਰਾਧਨਾ ਸੀ। ਦੂਸਰੇ ਮਤ ਅਨੁਸਾਰ ਸੰਸਕ੍ਰਿਤ ਦੇ ਆਤ ਸ਼ਬਦ ਤੋਂ ਇਹ ਸ਼ਬਦ ਬਣਿਆ, ਜਿਸ ਦਾ ਭਾਵ ਸੀ ਦੁੱਖ ਪੂਰਨ ਜਾਂ ਆਜ਼ਜ਼ੀ ਦੇ ਸੁਰ ਵਿੱਚ ਇਸ਼ਟ ਦੇ ਇਸ਼ਟ ਦੇਵ ਤੋਂ ਮੰਗਲ ਕਾਮਨਾ ਕਰਨਾ। ਦੂਜਾ ਮਤ ਵਾਸਤਵਿਕ ਤੌਰ ਤੇ ਅਧਿਕ ਨੇੜੇ ਪ੍ਰਤੀਤ ਹੁੰਦਾ ਹੈ ਸਚਾਈ ਦੇ। ਡਾਕਟਰ ਰਤਨ ਸਿੰਘ ਜੱਗੂ ਨੇ ਜੱਗੀ ਨੇ ਵੀ ਆਪਣੀ ਪੁਸਤਕ 'ਚ ਇਸ ਤਰ੍ਹਾਂ ਲਿਖਿਆ। ਤੋ ਮਹਾਨ ਕੋਸ਼ ਜੋ ਭਾਈ ਕਾਹਨ ਸਿੰਘ ਨਾਭਾ ਦਾ ਹੈ, ਉਹਨਾਂ ਨੇ ਵੀ ਇਸ ਨੂੰ arti ਨੂੰ ਇਸ ਤਰ੍ਹਾਂ ਉਹਦੇ ਵਿੱਚ ਮੰਨਿਆ ਹੈ ਕਿ ਉਹਨਾਂ ਲਿਖਿਆ, ਕਿ ਹਿੰਦੂ ਮਤ ਦੀ ਰੀਤ ਅਨੁਸਾਰ ਇੱਕ ਥਾਲ ਵਿੱਚ ਧੂਫ, ਮੋਤੀ, ਫੁੱਲ ਆਦਿਕ ਰੱਖ ਕੇ ਅਤੇ ਦੀਵੇ ਜਗਾ ਕੇ ਚਾਰ ਵਾਰੀ ਮੂਰਤੀ ਦੇ ਪੈਰਾਂ ਉੱਤੇ ਚਰਨ ਬੰਦਨਾ ਕਰਨਾ, ਫਿਰ ਦੋ ਵਾਰੀ ਨਾਭੀ ਉੱਤੇ, ਇੱਕ ਵਾਰ ਮੂੰਹ ਉੱਤੇ ਤੇ ਸੱਤ ਵਾਰੀ ਸਾਰੀ ਦੇਹ ਉੱਤੇ ਉਹ ਥਾਲ ਨੂੰ ਫੇਰਿਆ ਜਾਂਦਾ ਸੀ। ਦੀਵਿਆਂ ਦੀ ਗਿਣਤੀ ਇੱਕ ਤੋਂ ਲੈ ਕੇ ਸੌ ਤੱਕ ਵੀ ਹੋ ਸਕਦੀ ਸੀ। ਆਰਤੀ ਦੀ ਇਹ ਸਮੱਗਰੀ ਜੋ ਅਸਲ ਵਿੱਚ ਕਿਸੇ ਵਿਅਕਤੀ ਦੀ ਸ਼ਰਧਾ ਅਤੇ ਭਗਤੀ ਨੂੰ ਮੂਰਤੀਮਾਨ ਕਰਦੀ ਸੀ। ਇਸ ਬਾਰੇ ਮੁੱਖ ਗੱਲ ਇਹ ਹੈ ਕਿ ਆਰਤੀ ਦਾ ਇਹ ਤਰੀਕਾ ਜਾਂ ਨਮੂਨਾ ਇਹ ਸਰਗੁਣ ਧਾਰਾ ਨਾਲ ਸੰਬੰਧ ਰੱਖਦਾ ਸੀ, ਨਿਰਗੁਣ ਧਾਰਾ ਨਾਲ ਨਹੀਂ। ਉਸ ਤੋਂ ਬਾਅਦ ਨਿਰਗੁਣ ਧਾਰਾ ਨਾਲ ਸੰਬੰਧਿਤ ਸੰਤਾਂ ਅਤੇ ਗੁਰੂ ਸਾਹਿਬਾਨ ਅਨੁਸਾਰ ਅਕਾਲ ਪੁਰਖ ਜਾਂ ਬ੍ਰਹਮ ਨੂੰ ਕਿਸੇ ਅਜਿਹੇ ਕਰਮ ਕਾਂਡ ਰਾਹੀਂ ਨਹੀਂ ਰਿਝਾਇਆ ਜਾ ਸਕਦਾ। ਸੱਚ ਤਾਂ ਇਹ ਹੈ ਕਿ ਇਹ ਸਮੁੱਚੀ ਸ੍ਰਿਸ਼ਟੀ ਆਪਣੇ ਵਿਰਾਟ ਰੂਪ ਵਿੱਚ ਉਸ ਪ੍ਰਭੂ ਦੀ ਉਸਤਤੀ, ਉਸ ਪ੍ਰਭੂ ਦੀ ਆਰਤੀ ਵਿੱਚ ਮਗਨ ਹੈ। ਇਸੇ ਭਾਵ ਨੂੰ ਪ੍ਰਗਟਾਉਣ ਵਾਸਤੇ ਇੱਕ ਰਚਨਾ ਆਰਤੀ ਦੇ ਰੂਪ ਵਿੱਚ ਗੁਰੂ ਗ੍ਰੰਥ ਸਾਹਿਬ ਵਿੱਚ ਮੌਜੂਦ ਹੈ, ਜੋ ਗੁਰੂ ਨਾਨਕ ਦੇਵ ਜੀ ਦੁਆਰਾ ਰਚਿਤ ਧਨਾਸਰੀ ਰਾਗ ਵਿੱਚ ਦਰਜ ਹੈ। ਇਸ ਵਿੱਚ ਗੁਰੂ ਕਵੀ ਨੇ ਆਪਣੇ ਧਿਆਨ ਵਿੱਚ ਉਸ ਪਰੰਪਰਾਗਤ ਆਰਤੀ ਨੂੰ ਹੀ ਰੱਖਿਆ ਹੈ ਜੋ ਮੰਦਰ ਵਿੱਚ ਕੀਤੀ ਜਾਂਦੀ ਸੀ, ਪਰ ਉਹਨਾਂ ਨੇ ਆਪਣੀ ਵਿਚਾਰਧਾਰਾ ਅਨੁਸਾਰ ਆਰਤੀ ਦੀ ਸਾਰੀ ਸਮੱਗਰੀ ਨੂੰ ਨਵੇਂ ਅਰਥ ਦੇ ਦਿੱਤੇ। ਉਹਨਾਂ ਨੇ ਇਸ ਪਾਰੰਪਰਿਕ ਆਰਤੀ ਨੂੰ ਨਿਰਗੁਣ ਉਪਾਸਨਾ ਨਾਲ ਜੋੜ ਕੇ ਇੱਕ ਵਿਲੱਖਣ ਭਾਂਤ ਦੀ ਆਰਤੀ ਦੀ ਸਿਰਜਣਾ ਕੀਤੀ ਔਰ ਇਹ ਆਰਤੀ ਕਿਸੇ ਦੇਵ ਮੂਰਤੀ ਦੇ ਸਨਮੁਖ ਦੁਹਰਾਈ ਜਾਣ ਵਾਲੀ ਕਰਮਕਾਂਡੀ ਉਪਾਸਨਾ ਗੀਤ ਜਾਂ ਰਚਨਾ ਨਹੀਂ, ਸਗੋਂ ਨਿਰੰਕਾਰ ਬ੍ਰਹਮ ਦੇ ਸਨਮੁਖ ਸਮੁੱਚੇ ਬ੍ਰਹਿਮੰਡ ਦੀ ਉਪਾਸਨਾ ਦਾ ਇਹ ਅਨੋਖਾ ਅਹਿਸਾਸ ਜਗਾਉਣ ਵਾਲੀ ਰਚਨਾ ਹੈ। ਤੋ ਇਸ ਦਾ ਕਾਵਿਕ ਰੂਪ ਧਾਰਮਿਕ ਪ੍ਰਗਟਾਵੇ ਦਾ ਪ੍ਰਭਾਵਸ਼ਾਲੀ ਮਾਧਿਅਮ ਹੋ ਨਿਬੜਿਆ। ਕਵਿਤਾ ਪੱਖ ਤੋਂ ਇਹ ਸ਼ਬਦ ਗੁਰੂ ਨਾਨਕ ਦੇਵ ਜੀ ਦੀ ਕਾਵਿ ਕਲਾ ਦਾ ਉੱਚਤਮ ਨਮੂਨਾ ਹੈ। ਮੱਧ ਯੁੱਗ ਦੇ ਵੈਸ਼ਨਵ ਭਗਤਾਂ ਵਿੱਚ ਆਰਤੀ ਉਤਾਰਨ ਦਾ ਬਹੁਤ ਰਿਵਾਜ ਸੀ। ਨਿਰਗੁਣ ਉਪਾਸਕ ਭਗਤਾਂ ਨੇ ਇਸ ਦਿਖਾਵੇ ਦੇ ਆਚਾਰ ਨੂੰ ਵਿਅਰਥ ਸਮਝ ਕੇ ਸੱਚੇ ਅਰਥ ਵਿੱਚ ਸਹਿਜ ਸੁਭਾਵਿਕ ਆਰਤੀ ਕਰਨ ਉੱਤੇ ਜ਼ੋਰ ਦਿੱਤਾ ਹੈ। ਧੰਨੇ ਭਗਤ ਨੇ ਆਰਤੀ ਸ਼ਬਦ ਦੀ ਵਰਤੋਂ ਸਾਧਾਰਨ ਇਸ਼ਟ ਦੇਵ ਤੱਕ ਸੀਮਿਤ ਕਰਕੇ ਪ੍ਰਮਾਤਮਾ ਲਈ ਆਰਤੀ ਸ਼ਬਦ ਦੀ ਉਹਨਾਂ ਨੇ ਆਰਤਾ ਸ਼ਬਦ ਦੀ ਵਰਤੋਂ ਕੀਤੀ ਹੈ, ਜੋ ਧੰਨੇ ਦੇ ਅਸਾਧਾਰਨ ਇਸ਼ਟ ਦੇਵ ਵੱਲ ਸੰਕੇਤ ਕਰਦੀ ਹੈ। ਜਿਸ ਤਰ੍ਹਾਂ ਆਪਾਂ ਪੜ੍ਹਦੇ ਹਾਂ, ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰਨ ਤੇ ਤਿਨ ਕੇ ਕਾਜ ਸਵਾਰਤਾ। ਤੋ ਇਹ ਭਗਤ ਧੰਨਾ ਜੀ ਨੇ ਆਰਤਾ ਸ਼ਬਦ ਵਰਤਿਆ। ਜਨਮ ਸਾਖੀਆਂ ਵਿੱਚ ਉਪਲਬਧ ਹਵਾਲਿਆਂ ਅਨੁਸਾਰ ਗੁਰੂ ਨਾਨਕ ਦੇਵ ਜੀ ਜਦੋਂ ਪਹਿਲੀ ਉਦਾਸੀ ਦੌਰਾਨ ਆਪਣੇ ਸਾਥੀ ਮਰਦਾਨੇ ਨਾਲ ਪੂਰਬੀ ਭਾਰਤ ਦੀ ਯਾਤਰਾ ਨੂੰ ਗਏ, ਸੱਚ ਧਰਮ ਦਾ ਉਪਦੇਸ਼ ਦਿੰਦੇ ਗੁਰੂ ਨਾਨਕ ਦੇਵ ਜੀ ਜਗਨਨਾਥਪੁਰੀ ਜਾ ਪਹੁੰਚੇ। ਇਸ ਸ਼ਹਿਰ ਇਹ ਸ਼ਹਿਰ ਸਮੁੰਦਰ ਦੇ ਕੰਢੇ ਉੱਪਰ ਸਥਿਤ ਹੈ ਔਰ ਇੱਥੇ ਹਿੰਦੂਆਂ ਦਾ ਇੱਕ ਬਹੁਤ ਵੱਡਾ ਤੀਰਥ ਹੈ, ਇੱਕ ਬਹੁਤ ਵੱਡਾ ਮੰਦਿਰ ਹੈ ਜਿਸ ਨੂੰ ਜਗਨਨਾਥਪੁਰੀ ਦਾ ਮੰਦਿਰ ਕਿਹਾ ਜਾਂਦਾ ਹੈ ਔਰ ਜਗਨਨਾਥ ਦੀ ਉਹਦੇ ਵਿੱਚ ਇੱਕ ਮੂਰਤੀ ਸਥਾਪਿਤ ਹੈ ਜਿਸ ਦੀ ਬੜੀ ਵੱਡੀ ਪੂਜਾ ਹੁੰਦੀ ਹੈ। ਗੁਰੂ ਜੀ ਮੰਦਿਰ ਤੋਂ ਕੁਝ ਵਿੱਥ ਤੇ ਜਾ ਕੇ ਬੈਠ ਗਏ। ਭਾਈ ਮਰਦਾਨਾ ਜੀ ਰਬਾਬ ਵਜਾਉਣ ਲੱਗੇ, ਲੋਕ ਉਦਾਲੇ ਆ ਜੁੜੇ, ਕੀਰਤਨ ਸੁਣ ਕੇ ਮੋਹੇ ਗਏ। ਤੋ ਗੁਰੂ ਨਾਨਕ ਸਾਹਿਬ ਜਿੱਥੇ ਵੀ ਜਾਂਦੇ ਸੀ, ਚਾਰ ਉਦਾਸੀਆਂ ਉਹਨਾਂ ਨੇ ਧਾਰਨ ਕੀਤੀਆਂ। ਛੱਬੀ ਹਜ਼ਾਰ ਦੇ ਕਰੀਬ, ਛੱਬੀ ਹਜ਼ਾਰ ਮੀਲ ਲਗਭਗ ਉਹਨਾਂ ਨੇ ਸਫ਼ਰ ਪੈਦਲ ਤੈਅ ਕੀਤਾ ਚਾਰ ਉਦਾਸੀਆਂ ਵਿੱਚ। ਔਰ ਉਹ ਇੱਕ ਟਾਰਗੇਟ ਮਿੱਥ ਕੇ ਜਾਂਦੇ ਸੀ ਕਿ ਕਿੱਥੇ ਜਾਣਾ ਹੈ, ਕਿਸ ਨੂੰ ਤਾਰਨਾ ਹੈ ਤੇ ਕਿਹੜੇ ਪਖੰਡ ਨੂੰ ਦੂਰ ਕਰਨਾ ਹੈ ਤੇ ਲੋਕਾਂ ਦੇ ਵਿੱਚ ਉਹ ਪਖੰਡ ਜਿਹੜਾ ਵਹਿਮ ਭਰਮ ਹੈ ਉਹਨੂੰ ਕਿਵੇਂ ਹਟਾਉਣਾ ਹੈ। ਤੋ ਇਹ ਮਿੱਥ ਕੇ ਗੁਰੂ ਸਾਹਿਬ ਜਾਂਦੇ ਸੀ। ਤੋ ਪੁਰੀ, ਜਿਹਨੂੰ ਅੱਜ ਕੱਲ੍ਹ ਆਪਾਂ ਉੜੀਸਾ ਕਹਿੰਦੇ ਹਾਂ, ਉੱਥੇ ਗੁਰੂ ਨਾਨਕ ਸਾਹਿਬ ਪਹੁੰਚੇ, ਮੰਦਿਰ ਦੇ ਬਾਹਰ ਬੈਠ ਗਏ, ਲੋਕ ਇਕੱਠੇ ਹੋ ਗਏ ਤੇ ਜਦੋਂ ਗੁਰੂ ਸਾਹਿਬ ਨੇ ਸ਼ਬਦ ਉਚਾਰਨ ਕੀਤਾ ਤਾਂ ਮੈਂ ਇੱਕ ਕਵਿਤਾ ਦੇ ਬੰਦ ਰਾਹੀਂ ਤੁਹਾਨੂੰ ਇਸ ਗੱਲ ਨੂੰ ਮੈਂ ਸਪਸ਼ਟ ਕਰਨਾ ਚਾਹਾਂਗਾ ਕਿ ਨਾਮ ਧਨ ਭੰਡਾਰ ਸੀ ਕੋਲ ਉਸਦੇ, ਨਾਨਕ ਪਾਤਸ਼ਾਹ ਸ਼ਾਹ ਨਿਵੇਕਲਾ ਸੀ। ਨਾਮ ਧਨ ਭੰਡਾਰ ਸੀ ਕੋਲ ਉਸਦੇ, ਨਾਨਕ ਪਾਤਸ਼ਾਹ ਸ਼ਾਹ ਨਿਵੇਕਲਾ ਸੀ। ਸਾਰੇ ਪੰਥ ਸੰਸਾਰ ਦੇ ਰੱਦ ਕਰਕੇ ਚੁਣਿਆ ਉਸਨੇ ਰਾਹ ਨਿਵੇਕਲਾ ਸੀ। ਚੱਲਿਆ ਛੱਬੀ ਹਜ਼ਾਰ ਉਹ ਮੀਲ ਪੈਦਲ, ਅੰਦਰ ਉਹਦੇ ਉਤਸ਼ਾਹ ਨਿਵੇਕਲਾ ਸੀ। ਜਿੱਤ ਲੈਂਦਾ ਸੀ ਸ਼ਬਦ ਦੇ ਨਾਲ ਸਭ ਨੂੰ, ਉਹਦਾ ਨੁਕਤਾ ਨਿਗਾਹ ਨਿਵੇਕਲਾ ਸੀ। ਜਿੱਤ ਲੈਂਦਾ ਸੀ ਸ਼ਬਦ ਦੇ ਨਾਲ ਸਭ ਨੂੰ, ਉਹਦਾ ਨੁਕਤਾ ਨਿਗਾਹ ਨਿਵੇਕਲਾ ਸੀ। ਤੇ ਤਾਨ ਭਾਈ ਮਰਦਾਨਾ ਜਦ ਛੇੜਦਾ ਸੀ, ਬਾਬਾ ਨਾਨਕ ਜਦ ਬਾਣੀ ਉਚਾਰਦਾ ਸੀ।
ਸ਼ੇਰ ਸੁਣਿਓ ਸਤ ਸੰਗਤ ਜੀ। ਤਾਨ ਭਾਈ ਮਰਦਾਨਾ ਜਦ ਛੇੜਦਾ ਸੀ, ਬਾਬਾ ਨਾਨਕ ਜਦ ਬਾਣੀ ਉਚਾਰਦਾ ਸੀ, ਵੱਡਿਆਂ ਵੱਡਿਆਂ ਨੂੰ ਚਰਨੀ ਡੇਗ ਲੈਂਦਾ, ਨੂਰ ਚੋਟ ਜਦ ਸ਼ਬਦ ਦੀ ਮਾਰਦਾ ਸੀ। ਚੋਟ ਜਦੋਂ ਉਹ ਸ਼ਬਦ ਦੀ ਮਾਰਦਾ ਸੀ, ਵੱਡਿਆਂ ਵੱਡਿਆਂ ਨੂੰ ਚਰਨੀ ਡੇਗ ਲੈਂਦਾ, ਨੂਰ ਚੋਟ ਜਦ ਸ਼ਬਦ ਦੀ ਮਾਰਦਾ ਸੀ। ਤੋ ਸ਼ਬਦ ਦੀ ਚੋਟ ਐਸੀ ਵੱਜਦੀ ਸੀ ਕਿ ਵੱਡੇ ਵੱਡੇ ਉਹਦੇ ਚਰਨੀ ਡਿੱਗ ਪੈਂਦੇ ਸੀ।
ਬਹੁਤ ਖੂਬ ਜੀ, ਬਹੁਤ ਖੂਬ।
ਤੋ ਕੀ ਹੋਇਆ ਕਿ ਗੁਰੂ ਨਾਨਕ ਸਾਹਿਬ ਬਾਹਰ ਜਾ ਕੇ ਬੈਠ ਗਏ, ਕੀਰਤਨ ਕਰਨ ਲੱਗ ਪਏ। ਸਾਰੀ ਸੰਗਤ ਉੱਥੇ ਉਹਨਾਂ ਦੇ ਆਲੇ ਦੁਆਲੇ ਆ ਜੁੜੀ। ਤੋ ਲੋਕਾਂ ਨੇ ਗੁਰੂ ਜੀ ਤੋਂ ਰੱਬ ਬਾਰੇ ਗੱਲਾਂ ਪੁੱਛੀਆਂ। ਗੁਰੂ ਜੀ ਨੇ ਸਭ ਸਵਾਲਾਂ ਦੇ ਉੱਤਰ ਦਿੱਤੇ। ਤਿਰਕਾਲਾਂ ਪੈ ਗਈਆਂ। ਬ੍ਰਾਹਮਣ ਤੇ ਪੁਜਾਰੀਆਂ ਨੇ ਕਿਹਾ, ਜਗਨਨਾਥ ਦੀ ਆਰਤੀ ਹੋਣ ਲੱਗੀ ਹੈ, ਤੁਸੀਂ ਵੀ ਸ਼ਾਮਲ ਹੋ ਹੋਵੋ। ਗੁਰੂ ਜੀ ਨੇ ਕਿਹਾ, ਜਗਤ ਦੇ ਨਾਥ ਪ੍ਰਮਾਤਮਾ ਦੀ ਆਰਤੀ ਵਿੱਚ ਅਸੀਂ ਜ਼ਰੂਰ ਸ਼ਾਮਲ ਹੋਵਾਂਗੇ। ਗੁਰੂ ਜੀ ਜਗਨਨਾਥ ਦੇ ਮੰਦਰ ਪੁੱਜੇ। ਉਹ ਕੀ ਵੇਖਦੇ ਹਨ ਕਿ ਇੱਕ ਵੱਡੇ ਸਾਰੇ ਸੁਨਹਿਰੀ ਥਾਲ ਵਿੱਚ ਹੀਰੇ ਮੋਤੀ ਅਤੇ ਲਾਲ ਜੜੇ ਹੋਏ ਹਨ। ਇਸ ਵਿੱਚ ਇੱਕ ਵੱਡਾ ਸਾਰਾ ਚੌਂ ਵੱਟੀਆਂ ਵਾਲਾ ਦੀਵਾ ਪਿਆ ਹੈ। ਉਸ ਨੂੰ ਚੌਮੁਖੀਆ ਦੀਵਾ ਕਿਹਾ ਜਾਂਦਾ ਸੀ। ਆਪਾਂ ਬਚਪਨ ਵਿੱਚ ਪਿੰਡਾਂ ਵਿੱਚ ਇਸ ਤਰ੍ਹਾਂ ਦੇ ਦੀਵੇ ਦੇਖਦੇ ਰਹੇ ਹਾਂ, ਜਿਨ੍ਹਾਂ ਦੇ ਚਾਰ ਮੂੰਹ ਤੇ ਚਾਰ ਵੱਟੀਆਂ ਹੁੰਦੀਆਂ ਸੀ, ਚਾਰੇ ਪਾਸੇ ਉਹਨਾਂ ਨੂੰ ਜਗਾਇਆ ਜਾਂਦਾ ਸੀ। ਤੇ ਉਹ ਦੀਵਾ ਉਸ ਥਾਲ ਵਿੱਚ ਜਗਾ- ਜਗਾਇਆ ਜਾ ਰਿਹਾ ਸੀ ਤੋ ਚਾਰੇ ਵੱਟੀਆਂ ਬਲ ਰਹੀਆਂ ਸਨ। ਦੀਵੇ ਦੇ ਲਾਗੇ ਥਾਲ ਵਿੱਚ ਧੂਫ ਧੁਖ ਰਹੀ ਸੀ। ਮੂਰਤੀ ਨੂੰ ਚੌਰ ਹੋ ਰਿਹਾ ਸੀ। ਢੋਲਕੀਆਂ ਛੈਣੇ ਵੱਜ ਰਹੇ ਸਨ। ਮੂਰਤੀ ਦੀ ਆਰਤੀ ਹੋ ਰਹੀ ਹੈ। ਥਾਲ ਨੂੰ ਹੇਠ ਉੱਪਰ ਅਤੇ ਗੋਲ ਚੱਕਰ ਵਿੱਚ ਘੁਮਾਇਆ ਜਾ ਰਿਹਾ ਹੈ। ਨਾਲ ਨਾਲ ਬ੍ਰਾਹਮਣ ਤੇ ਹੋਰ ਲੋਕ ਭਜਨ ਗਾ ਰਹੇ ਹਨ। ਗੁਰੂ ਜੀ ਚੁੱਪ ਕੀਤੇ ਬਾਹਰ ਆ ਗਏ। ਆਪ ਤਾਰਿਆਂ ਦੇ ਨਾਲ ਜੜਤ ਨੀਲੇ ਅਸਮਾਨ ਨੂੰ ਵੇਖਦੇ ਰਹੇ ਅਤੇ ਰੱਬ ਦੀ ਕੁਦਰਤ ਨੂੰ ਵੇਖ ਕੇ ਉਸ ਦਾ ਜਸ ਕਰਦੇ ਰਹੇ। ਜਦੋਂ ਲੋਕੀ ਆਰਤੀ ਕਰਕੇ ਬਾਹਰ ਆਏ ਤਾਂ ਉਹਨਾਂ ਨੇ ਗੁਰੂ ਜੀ ਨੂੰ ਪੁੱਛਿਆ, ਤੁਸੀਂ ਆਰਤੀ ਵਿੱਚ ਸ਼ਾਮਲ ਕਿਉਂ ਨਹੀਂ ਹੋਏ? ਗੁਰੂ ਜੀ ਨੇ ਬੜੇ ਧੀਰਜ ਨਾਲ ਉੱਤਰ ਦਿੱਤਾ, ਮੈਂ ਤਾਂ ਜਗਤ ਦੇ ਮਾਲਕ ਪ੍ਰਮਾਤਮਾ ਦੀ ਸੱਚੀ ਆਰਤੀ ਕਰ ਰਿਹਾ ਸੀ, ਤੁਸੀਂ ਆਪ ਉਸ ਆਰਤੀ ਉਸ ਆਰਤੀ ਵਿੱਚ ਸ਼ਾਮਲ ਕਿਉਂ ਨਹੀਂ ਹੋਏ? ਇਹ ਸੁਣ ਕੇ ਬ੍ਰਾਹਮਣਾਂ ਨੇ ਪੁੱਛਿਆ, ਤੁਸੀਂ ਇੱਥੇ ਬੈਠੇ ਕਿਹੜੀ ਆਰਤੀ ਕਰਦੇ ਰਹੇ? ਆਰਤੀ ਤਾਂ ਮੰਦਰ ਦੇ ਅੰਦਰ ਹੋ ਰਹੀ ਸੀ। ਗੁਰੂ ਜੀ ਨੇ ਦੱਸਿਆ, ਜਗਤ ਦੇ ਮਾਲਕ ਦੀ ਸੱਚੀ ਆਰਤੀ ਹਰ ਸਮੇਂ ਹਰ ਜਗ੍ਹਾ ਹੋ ਰਹੀ ਹੈ। ਅਸੀਂ ਇਨਸਾਨ ਦੇ ਹੱਥੀਂ ਘੜੀ ਹੋਈ ਕਿਸੇ ਮੂਰਤੀ ਦੀ ਆਰਤੀ ਨਹੀਂ ਕਰਦੇ, ਅਸੀਂ ਤਾਂ ਪ੍ਰਮਾਤਮਾ ਦੀ ਸੱਚੀ ਆਰਤੀ ਕਰਦੇ ਹਾਂ। ਇਹ ਬਚਨ ਕਹਿ ਕੇ ਗੁਰੂ ਜੀ ਨੇ ਭਾਈ ਮਰਦਾਨੇ ਨੂੰ ਇਸ਼ਾਰਾ ਕੀਤਾ। ਭਾਈ ਮਰਦਾਨੇ ਨੇ ਰਬਾਬ ਵਜਾਈ। ਗੁਰੂ ਜੀ ਨੇ ਧਨਾਸਰੀ ਰਾਗ ਵਿੱਚ ਸ਼ਬਦ ਦਾ ਉਚਾਰਨ ਕੀਤਾ, ਗਗਨ ਮੈਂ ਥਾਲ ਰਵ ਚੰਦ ਦੀਪਕ ਬਣੇ। ਤੋ ਇਹ ਗੁਰੂ ਗ੍ਰੰਥ ਸਾਹਿਬ ਵਿੱਚ ਪੰਨਾ ਛੇ ਸੌ ਤਰੇਹਠ ਵਿੱਚ ਦਰਜ ਹੈ। ਇਸ ਸ਼ਬਦ ਨੂੰ ਗੁਰੂ ਗ੍ਰੰਥ ਸਾਹਿਬ ਵਿੱਚ ਦੋ ਜਗ੍ਹਾ ਦਰਜ ਕੀਤਾ ਗਿਆ। ਸੋਹਿਲੇ ਦੀ ਬਾਣੀ ਦੇ ਵਿੱਚ ਵੀ ਹੈ ਤੇ ਥੋੜੇ ਜਿਹੇ ਫਰਕ ਨਾਲ ਇਹ ਧਨਾਸਰੀ ਰਾਗ ਦੇ ਪੰਨਾ ਛੇ ਸੌ ਤਰੇਹਠ ਤੇ ਦਰਜ ਹੈ।
ਤੋ ਇਹ ਸ਼ਬਦ ਆਪਾਂ ਉਚਾਰਨ ਕਰਦੇ ਹਾਂ। ਗਗਨ ਮੈਂ ਥਾਲ, ਇਹਦਾ ਉਚਾਰਨ ਦਾ ਥੋੜਾ ਜਿਹਾ ਤੁਸੀਂ ਸਾਰੇ ਧਿਆਨ ਨਾਲ ਸਰਵਣ ਕਰਿਓ, ਕਿਉਂਕਿ ਇਹਦੇ ਵਿੱਚ ਜਿੱਥੇ ਵਿਸਰਾਮ ਲੱਗਣੇ ਨੇ, ਅਗਰ ਉੱਥੇ ਵਿਸਰਾਮ ਲਾਈਏ ਤੇ ਇਹਦੇ ਅਰਥ ਆਪਣੇ ਆਪ ਸਪਸ਼ਟ ਹੋ ਜਾਣਗੇ। ਤੇ ਜੇ ਆਪਾਂ ਜਿਵੇਂ ਆਰਤੀ ਪੜ੍ਹੀ ਜਾਂਦੀ ਹੈ, ਗਗਨ ਮੈਂ ਥਾਲ ਰਵ ਚੰਦ ਦੀਪਕ ਬਣੇ ਤਾਰਕਾ ਮੰਡਲ ਜਨਕ ਮੋਤੀ, ਤਾਂ ਉਹ ਵਿਸਰਾਮ ਜਿਹੜੇ ਨੇ ਉਹ ਅਗਰ ਨਹੀਂ ਲੱਗਣਗੇ ਤੇ ਉਹਦੇ ਅਰਥ ਸਪਸ਼ਟ ਨਹੀਂ ਹੋਣਗੇ। ਆਓ ਇਹਨੂੰ ਆਪਾਂ ਸ਼ਬਦ ਨੂੰ ਪੜ੍ਹਦੇ ਹਾਂ, ਫਿਰ ਅੱਗੇ ਚੱਲਦੇ ਹਾਂ। ਗਗਨ ਮੈਂ ਥਾਲ ਰਵ ਚੰਦ ਦੀਪਕ ਬਣੇ, ਤਾਰਕਾ ਮੰਡਲ ਜਨਕ ਮੋਤੀ, ਧੂਪ ਮਲਿਆਨ ਲੋ ਪਵਨ ਚਵਰੋ ਕਰੇ, ਸਗਲ ਬਨ ਰਾਏ ਫੁਲੰਤ ਜੋਤੀ, ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ, ਅਨਹਤਾ ਸ਼ਬਦ ਵਾਜੰਤ ਭੇਰੀ ਰਹਾਉ। ਇੱਥੇ ਆਰਤੀ ਦੀ ਸਾਰੀ ਸਮੱਗਰੀ ਨਵੇਂ ਅਰਥ ਗ੍ਰਹਿਣ ਕਰ ਜਾਂਦੀ। ਧਰਤੀ ਦੇ ਚਾਰ ਚੁਫੇਰੇ ਫੈਲਿਆ ਹੋਇਆ ਵਿਸ਼ਾਲ ਗਗਨ ਮਾਨੋ ਆਰਤੀ ਦਾ ਥਾਲ ਹੈ, ਜਿਸ ਵਿੱਚ ਸੂਰਜ ਅਤੇ ਚੰਦਰਮਾ ਦੋ ਦੀਵੇ ਬਲ ਰਹੇ ਹਨ ਅਤੇ ਆਕਾਸ਼ ਵਿੱਚ ਟਿਮਟਿਮਾਉਂਦੇ ਹੋਏ ਤਾਰੇ ਜਿਸ ਤਰ੍ਹਾਂ ਥਾਲ ਵਿੱਚ ਮੋਤੀ ਚਮਕ ਰਹੇ ਹੋਣ। ਮੱਲਿਆਗਿਰੀ ਦੇ ਪਰਬਤ ਵੱਲੋਂ ਆ ਰਹੀ ਚੰਦਨ ਦੇ ਰੁੱਖਾਂ ਦੀ ਕੁਦਰਤੀ ਸੁਗੰਧੀ ਇਸ ਵਿਰਾਟ ਆਰਤੀ ਦੀ ਥਾਲੀ ਵਿੱਚ ਪਈ ਹੋਈ ਧੂਫ ਜਾਪਦੀ ਹੈ ਅਤੇ ਵਗਦੀ ਹੋਈ ਹਵਾ ਉਸ ਬ੍ਰਹਮ ਨੂੰ ਚੌਰ ਝੁਲਾਉਂਦੀ ਜਾਪਦੀ ਹੈ। ਇਸੇ ਤਰ੍ਹਾਂ ਸਾਰੀ ਸ੍ਰਿਸ਼ਟੀ ਦੀ ਬਨਸਪਤੀ ਪੂਜਾ ਦੇ ਫੁੱਲ ਬਣ ਗਏ ਹਨ ਅਤੇ ਅਨਹਦ ਸ਼ਬਦ ਪੂਜਾ ਦੇ ਦੌਰਾਨ ਵਜਾਈ ਜਾਣ ਵਾਲੀ ਭੇਰੀ ਹੈ। ਇਸ ਤਰ੍ਹਾਂ ਆਰਤੀ ਦਾ ਪਾਰੰਪਰਿਕ ਤਰੀਕਾ ਗੁਰਬਾਣੀ ਵਿੱਚ ਪ੍ਰਵੇਸ਼ ਕਰਕੇ ਰੂਪਾਂਤਰਿਤ ਹੋ ਜਾਂਦਾ ਹੈ। ਅਗਲੀਆਂ ਪੰਕਤੀਆਂ ਵਿੱਚ ਆਰਤੀ ਦੇ ਇਸ ਭਾਵ ਨੂੰ ਹੋਰ ਡੂੰਘਾ ਕਰਨ ਲਈ ਗੁਰੂ ਜੀ ਨੇ ਬ੍ਰਹਮ ਦੇ ਨਿਰਗੁਣ ਸਰੂਪ ਵੱਲ ਇਸ਼ਾਰਾ ਕੀਤਾ ਹੈ। ਸਰਵਣ ਕਰਿਓ। ਸਹਸ ਤਵ ਨੈਣ ਨਨ ਨੈਣ ਹੈ ਤੋਹੇ ਕੋ। ਆਪਾਂ ਪੜ੍ਹਦੇ ਹਾਂ, ਸਹਿਸ ਤਵ ਨੈਣ ਨਨ ਨੈਣ ਹੈ ਤੋਹੇ ਕੋ, ਸਹਿਸ ਮੂਰਤ ਨਨਾ ਏਕ ਤੋਹੀ। ਸਹਿਸ ਤਵ ਨੈਣ ਨਨ ਨੈਣ ਹੈ ਤੋਹੇ ਕੋ, ਸਹਿਸ ਮੂਰਤ ਨਨਾ ਏਕ ਤੋਹੀ, ਸਹਿਸ ਪਦ ਬਿਮਲ ਨਨ ਏਕ ਪਦ, ਗੰਧ ਬਿਨ ਸਹਿਸ ਤਵ ਗੰਧ ਇਵ ਚਲਤ ਮੋਹੀ। ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਕੈ ਚਾਨਣ ਸਭ ਮੈਂ ਚਾਨਣ ਹੋਏ, ਗੁਰ ਸਾਖੀ ਜੋਤ ਪ੍ਰਗਟ ਹੋਏ, ਜੋ ਤਿਸ ਭਾਵੈ ਸੋ ਆਰਤੀ ਹੋਏ। ਹਰ ਚਰਨ ਕਮਲ ਮਕਰੰਦ ਲੋਭਿਤ ਮਨੋ ਅਨਦਿਨੋ ਮੋਹਿ ਆਈ ਪਿਆਸਾ। ਹਰ ਚਰਨ ਕਮਲ ਮਕਰੰਦ ਲੋਭਿਤ ਮਨੋ ਅਨਦਿਨੋ ਮੋਹਿ ਆਹੀ ਪਿਆਸਾ, ਕਿਰਪਾ ਜਲ ਦੇਹ ਨਾਨਕ ਸਾਰੰਗ ਕੋ ਹੋਏ ਜਾਂ ਤੇ ਤੇਰੇ ਨਾਮ ਵਸ। ਕਿਰਪਾ ਜਲ ਦੇਹ ਨਾਨਕ ਸਾਰੰਗ ਕੋ ਹੋਏ ਜਾਂ ਤੇ ਤੇਰੇ ਨਾਮ ਵਾਸਾ। ਤੋ ਇਹਨਾਂ ਪੰਕਤੀਆਂ ਵਿੱਚ ਗੁਰੂ ਕਵੀ ਨੇ ਨਿਰਗੁਣ ਨਿਰੰਕਾਰ ਬ੍ਰਹਮ ਦੇ ਸੰਕਲਪ ਨੂੰ ਵਿਰੋਧਾਭਾਸ ਦੀ ਜੁਗਤੀ ਰਾਹੀਂ ਪੇਸ਼ ਕੀਤਾ ਹੈ। ਵਿਰੋਧਾਭਾਸ ਇੱਕ ਅਲੰਕਾਰ ਹੁੰਦਾ ਜਿਹੜਾ ਆਪਾਂ ਕਵਿਤਾ ਦੇ ਵਿੱਚ ਅਸੀਂ ਵਰਤਦੇ ਹਾਂ।
ਤੋ ਜਿਸ ਤਰ੍ਹਾਂ ਉਹਨਾਂ ਨੇ ਕਿਹਾ ਸਹਸ ਤਵ ਨੈਣ ਨਨ ਨੈਣ ਹੈ ਤੋਹੇ ਕੋ, ਇਹਨੂੰ ਆਪਾਂ ਵਿਰੋਧਾਭਾਸ ਅਲੰਕਾਰ ਕਹਿੰਦੇ ਹਾਂ। ਇਸ ਜੁਗਤੀ ਨਾਲ ਗੁਰੂ ਜੀ ਨੇ ਇਹ ਸ਼ਬਦ ਨੂੰ ਉਹਦੇ ਵਿੱਚ ਦਰਜ ਕੀਤਾ ਔਰ ਨਿਰਗੁਣ ਸਰੂਪ ਜਿਹੜਾ ਹੈ ਬ੍ਰਹਮ ਦਾ, ਉਹਦੇ ਸੰਕਲਪ ਨੂੰ ਉਜਾਗਰ ਕੀਤਾ। ਪ੍ਰਭੂ ਦੀ ਬਾਹਰੋਂ ਨਜ਼ਰ ਆ ਸਕਣ ਵਾਲੀ ਕੋਈ ਵੀ ਅੱਖ ਨਹੀਂ, ਪਰ ਉਸ ਦੀ ਉਸ ਦੀਆਂ ਹਜ਼ਾਰਾਂ ਅੱਖਾਂ ਹਨ ਜੋ ਸਾਰੀ ਸ੍ਰਿਸ਼ਟੀ ਨੂੰ ਦੇਖਦੀਆਂ ਹਨ। ਇਸੇ ਤਰ੍ਹਾਂ ਆਰਤੀ ਸ਼ਬਦ ਦਾ ਕੀਰਤਨ ਕਰਨ ਮਗਰੋਂ ਗੁਰੂ ਜੀ ਨੇ ਉਸ ਦੇ ਅਰਥ ਵੀ ਸਮਝਾਏ। ਗੁਰੂ ਜੀ ਨੇ ਦੱਸਿਆ ਕਿ ਅਸਮਾਨ ਇੱਕ ਥਾਲ ਹੈ, ਸੂਰਜ ਅਤੇ ਚੰਦ ਉਸ ਥਾਲ ਵਿੱਚ ਮਾਨੋ ਦੀਵੇ ਜਗ ਰਹੇ ਹਨ, ਤਾਰੇ ਮੋਤੀ ਹਨ, ਸੁਗੰਧੀ ਵਾਲੇ ਫੁੱਲ ਤੇ ਚੰਦਨ ਦੇ ਰੁੱਖ ਧੂਫ ਹਨ, ਵਗ ਰਹੀ ਹਵਾ ਚੌਰ ਕਰ ਰਹੀ ਹੈ। ਵਾਹਿਗੁਰੂ ਇਹ ਆਰਤੀ ਹਰ ਸਮੇਂ ਆਪ ਵੇਖ ਰਿਹਾ ਹੈ ਅਤੇ ਖੁਸ਼ ਹੋ ਰਿਹਾ ਹੈ। ਇਸ ਆਰ ਇਹ ਆਰਤੀ ਹਰ ਸਮੇਂ ਹੁੰਦੀ ਰਹਿੰਦੀ ਹੈ। ਤੁਸੀਂ ਵੀ ਸਾਰੇ ਐਸੀ ਸੱਚੀ ਆਰਤੀ ਵਿੱਚ ਸ਼ਾਮਲ ਹੋਵੋ। ਪ੍ਰਭੂ ਦੀ ਆਰਤੀ ਇਹਨਾਂ ਥਾਲਾਂ ਨਾਲ ਨਹੀਂ ਉਤਾਰੀ ਜਾ ਸਕਦੀ ਤੇ ਨਾ ਹੀ ਕੋਈ ਮਨੁੱਖ ਜਾਂ ਉਸ ਦੀ ਮੂਰਤੀ ਜਗਨਨਾਥ ਪ੍ਰਭੂ ਹੋ ਸਕਦੀ। ਸਭ ਨੂੰ ਸੱਚੀ ਆਰਤੀ ਦਾ ਪਤਾ ਲੱਗਾ। ਲੋਕਾਂ ਨੂੰ ਸਮਝ ਆਈ ਕਿ ਮੂਰਤੀ ਪੂਜਾ ਦਾ ਕੋਈ ਲਾਭ ਨਹੀਂ, ਸਾਨੂੰ ਜਗਤ ਦੇ ਸੱਚੇ ਮਾਲਕ ਪ੍ਰਮਾਤਮਾ ਦੀ ਬੰਦਗੀ ਕਰਨੀ ਚਾਹੀਦੀ। ਤੋ ਇਸ ਤਰ੍ਹਾਂ ਜਗਿਆਸੂਆਂ ਨੂੰ ਬਨਾਵਟੀ ਸਰੂਪ ਵਾਲੀ ਆਰਤੀ ਨੂੰ ਛੱਡ ਕੇ ਸਦੀਵੀ ਆਰਤੀ ਵਿੱਚ ਲੀਨ ਹੋਣ ਲਈ ਗੁਰੂ ਜੀ ਨੇ ਉਪਦੇਸ਼ ਦਿੱਤਾ ਹੈ। ਪਰ ਕੁਝ ਸੰਪਰਦਾਵਾਂ ਨਾਲ ਜੁੜੇ ਹੋਏ, ਕੁਝ ਸੰਸਥਾਵਾਂ ਨਾਲ ਜੁੜੇ ਹੋਏ ਸਿੱਖ ਜਾਣਬੁੱਝ ਕੇ ਜਾਂ ਅਗਿਆਨਤਾ ਵਸ ਅਜੇ ਵੀ ਕਈ ਥਾਈਂ ਉਸੇ ਤਰ੍ਹਾਂ ਥਾਲੀਆਂ ਘੁਮਾ ਕੇ ਅਤੇ ਦੀਵੇ ਜਗਾ ਕੇ, ਸ਼ੰਖ ਵਜਾ ਕੇ, ਛੈਣੇ ਤੇ ਫੁੱਲ ਸੁੱਟ ਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਆਰਤੀ ਉਤਾਰਦੇ ਹਨ। ਅਤੇ ਇਸ ਆਰ ਇਸ ਆਰਤੀ ਪਾਠ ਅਤੇ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੋਰ ਆਰਤੀ ਨੁਮਾ ਸ਼ਬਦਾਂ ਨੂੰ ਇਸ ਤਰ੍ਹਾਂ ਥਾਲ ਘੁਮਾ ਕੇ ਆਰਤੀ ਕਰਨੀ ਇਹ ਮਨਮਤ ਸਮਝੀ ਜਾਂਦੀ। ਪ੍ਰਮਾਣਿਤ ਸਿੱਖ ਰਹਿਤ ਮਰਿਆਦਾ ਅਨੁਸਾਰ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਆਰਤੀ ਦੇ ਸ਼ਬਦਾਂ ਦਾ ਕੇਵਲ ਗਾਇਨ ਕੀਤਾ ਜਾ ਸਕਦਾ ਹੈ। ਗੁਰੂ ਨਾਨਕ ਦੇਵ ਜੀ ਦੁਆਰਾ ਰਚਿਤ ਆਰਤੀ ਸ਼ਬਦ ਗਗਨ ਮੈ ਥਾਲ, ਰਵਚੰਦ ਦੀਪਕ ਬਣੇ, ਤਾਰਕਾ ਮੰਡਲ ਜਨਕ ਮੋਤੀ ਨੂੰ ਬਹੁਤ ਸਾਰੇ ਗੈਰ ਸਿੱਖ ਵਿਦਵਾਨਾਂ ਨੇ ਵੀ ਬ੍ਰਹਮੰਡੀ ਆਰਤੀ ਦੱਸ ਕੇ ਸਨਮਾਨ ਦਿੱਤਾ ਹੈ। ਕੌਮੀ ਗੀਤ ਜਨ ਗਣ ਮਨ ਦੇ ਰਚੇਤਾ ਡਾਕਟਰ ਰਵਿੰਦਰਨਾਥ ਟੈਗੋਰ ਨੂੰ ਕਿਸੇ ਵਿਦਵਾਨ ਨੇ ਪੁੱਛਿਆ ਸੀ ਕਿ ਤੁਸੀਂ ਰਾਸ਼ਟਰੀ ਗੀਤ ਲਿਖਿਆ ਹੈ, ਉਸੇ ਤਰ੍ਹਾਂ ਕਦੇ ਦਿਮਾਗ ਵਿੱਚ ਤੁਹਾਡੇ ਐਸਾ ਨਹੀਂ ਆਇਆ ਕੋਈ ਅੰਤਰਰਾਸ਼ਟਰੀ ਗੀਤ ਲਿਖਿਆ ਜਾਵੇ? ਤਾਂ ਉਹਨਾਂ ਨੇ ਫਟ ਜਵਾਬ ਦਿੱਤਾ। ਉਹਨਾਂ ਨੇ ਕਿਹਾ, ਅਜਿਹਾ ਗੀਤ ਤਾਂ ਪਹਿਲਾਂ ਹੀ ਰਚਿਆ ਜਾ ਚੁੱਕਾ ਹੈ।
ਗੁਰੂ ਨਾਨਕ ਦੇਵ ਜੀ ਦੁਆਰਾ ਰਚਿਤ ਆਰਤੀ ਦਾ ਗੀਤ ਗਗਨ ਮੈ ਥਾਲ ਰਵਚੰਦ ਦੀਪਕ ਬਣੇ, ਤਾਰਕਾ ਮੰਡਲ ਜਨਕ ਮੋਤੀ, ਧੂਪ ਮਲਿਆਨ ਲੋ ਪਵਨ ਚਵਰੋ ਕਰੇ, ਸਗਲ ਬਨ ਰਾਏ ਫੁਲੰਤ ਜੋਤੀ। ਇਹ ਇੱਕ ਬ੍ਰਹਮੰਡੀ ਗੀਤ ਹੈ ਜੋ ਸਾਰੀ ਕਾਇਨਾਤ ਨੂੰ ਆਪਣੇ ਕਲਾਵੇ ਵਿੱਚ ਲੈਣ ਦੇ ਸਮਰੱਥ ਹੈ। ਤੋ ਇਸ ਤਰ੍ਹਾਂ ਇਹ ਜਿਹੜਾ ਗੁਰੂ ਨਾਨਕ ਸਾਹਿਬ ਦਾ ਆਰਤੀ ਦਾ ਸ਼ਬਦ ਹੈ, ਇਹ ਕਾਵਿ ਕਲਾ ਦਾ ਜਿੱਥੇ ਉੱਚਤਮ ਨਮੂਨਾ ਹੈ, ਉੱਥੇ ਅਧਿਆਤਮਕ ਆਰਤੀ ਜਿਹੜੀ ਹੈ ਉਹ ਉਸ ਦਾ ਵੀ ਇੱਕ ਬਹੁਤ ਖੂਬਸੂਰਤ ਨਮੂਨਾ ਹੈ, ਗੁਰੂ ਸਾਹਿਬ ਨੇ ਪੇਸ਼ ਕੀਤਾ ਹੈ। ਤੋ ਆਪਾਂ ਅੱਜ ਇਹਨਾਂ ਵਿਚਾਰਾਂ ਨੂੰ ਇੱਥੇ ਹੀ ਸੰਕੋਚਦੇ ਹੋਏ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਬਹੁਤ ਹੀ ਸਤਿਕਾਰਯੋਗ ਇੰਜੀਨੀਅਰ ਕਰਮਜੀਤ ਸਿੰਘ ਜੀ ਨੂਰ, ਅਹ ਜਿਹੜੇ ਕਿ ਇੰਡੀਆ ਤੋਂ ਜਲੰਧਰ ਤੋਂ ਨੇ ਤੇ ਅੱਜ ਕੱਲ੍ਹ ਉਹ ਐਡਮੰਟਨ ਦੇ ਵਿੱਚ, ਕੈਨੇਡਾ ਦੇ ਵਿੱਚ ਆਏ ਹੋਏ ਨੇ। ਤੇ ਆਪ ਦਾ ਬਹੁਤ ਧੰਨਵਾਦ ਹੈ ਜੀ। ਅਹ ਬਹੁਤ ਵਡਮੁੱਲੇ ਵਿਚਾਰ ਤੁਸੀਂ ਪੇਸ਼ ਕੀਤੇ ਨੇ, ਸੰਗਤ ਦੇ ਨਾਲ ਸਾਂਝੇ ਕੀਤੇ ਨੇ।